ਘਰਾਂ ਆਈਸ ਕ੍ਰੀਮ ਬਣਾਉਣ ਦਾ ਤਰੀਕਾ। ਪਹਿਲਾਂ ਦੁੱਧ ਨੂੰ ਕੜਾਹੀ ਵਿੱਚ ਪਾਓ ਅਤੇ ਚੰਗੀ ਤਰ੍ਹਾਂ ਇਹਨੂੰ ਕਾੜ ਲਓ, ਠੀਕ ਹੈ। ਦੁੱਧ ਕਾੜਨ ਤੋਂ ਬਾਅਦ ਹਿਲਾ ਦੇਣਾ ਆਪਾਂ ਚੰਗੀ ਤਰ੍ਹਾਂ, ਤਾਂ ਕਿ ਥੱਲੇ ਨਾ ਲੱਗੇ ਦੁੱਧ। ਹਿਲਾਈ ਜਾਓ, ਹਿਲਾਈ ਜਾਓ। ਜਦੋਂ ਐਨ ਚੰਗੀ ਤਰ੍ਹਾਂ ਦੁੱਧ ਕੜ ਗਿਆ, ਫਿਰ ਆਪਾਂ ਨੇ ਇਹਦੇ ਵਿੱਚ ਕਾਸਟਰਡ ਪਾਉਣਾ। ਉਹ ਤੁਸੀਂ ਕਿਸੇ ਵੀ ਫਲੇਵਰ ਦਾ ਪਾ ਸਕਦੇ ਆ। ਬਾਜ਼ਾਰ 'ਚ ਬਹੁਤ ਤਰ੍ਹਾਂ ਦੇ ਫਲੇਵਰ ਆਉਂਦੇ ਅੱਜ ਕੱਲ੍ਹ, ਮੈਂ ਵਨੀਲਾ ਦਾ ਪਾਇਆ ਤਾ, ਠੀਕ ਹੈ। ਬਾਕੀ ਚੀਨੀ ਵੀ ਸਵਾਦ ਅਨੁਸਾਰ ਪਾਉਣੀ ਆਪਾਂ ਨੇ ਇਹਦੇ ਵਿੱਚ, ਅਤੇ ਡਰਾਈ ਫਰੂਟ ਪਾਉਂਗੇ ਥੋੜ੍ਹੇ ਜਿਹੇ ਅਤੇ ਇਲਾਇਚੀਆਂ ਪਾਉਂਗੇ ਥੋੜ੍ਹੀਆਂ ਜਿਹੀਆਂ। ਐਨ ਜਦ ਦੁੱਧ ਕੜ ਗਿਆ, ਹੁਣ ਆਪਣਾ ਦੁੱਧ ਤਕਰੀਬਨ ਤਕਰੀਬਨ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਕਾਸਟਰਡ ਪਾਉਂਗੇ। ਆਹ ਲਓ, ਘੋਲਿਆ ਹੋਇਆ ਤਾਂ ਕਾਸਟਰਡ ਪਾਤਾ। ਇਹਨੂੰ ਹਿਲਾ ਲਓ ਚੰਗੀ ਤਰ੍ਹਾਂ, ਹਿਲਾ ਲਓ, ਹਿਲਾ ਲਓ ਚੰਗੀ ਤਰ੍ਹਾਂ। ਐਨ ਹਿਲਾ ਕੇ ਥੋੜ੍ਹਾ ਸੇਕ ਲਵਾਉਣਾ। ਸੇਕ ਲਵਾਉਣ ਤੋਂ ਬਾਅਦ ਫਿਰ ਇਲਾਇਚੀਆਂ ਪਾਵਾਂਗੇ, ਇਲਾਇਚੀ ਦਾ ਪਾਊਡਰ। ਹਰੀ ਇਲਾਇਚੀ ਲਿਆਓ, ਘਰਾਂ ਕੁੱਟ ਲਿਓ ਲਿਆ ਕੇ, ਠੀਕ ਆ। ਉਹਨਾਂ ਦਾ ਫਲੇਵਰ ਟੇਸਟ ਵਧੀਆ ਆਉਂਦਾ, ਖੁਸ਼ਬੂ ਵਧੀਆ ਆਉਂਦੀ ਆ। ਹੁਣ ਆਪਣਾ ਦੁੱਧ ਕਾਸਟਰਡ ਵਾਲਾ ਪੱਕ ਗਿਆ ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇਲਾਇਚੀ ਦਾ ਪਾਊਡਰ। ਆਹ ਲਓ ਇਲਾਇਚੀ ਦਾ ਪਾਊਡਰ ਜਿਹੜਾ ਮੈਂ ਕੁੱਟਿਆ ਤਾ 5-10 ਮਿੰਟ ਪਹਿਲਾਂ, ਅਤੇ ਨਾਲ ਦੀ ਨਾਲ ਡਰਾਈ ਫਰੂਟ ਪਾ ਦਾਂਗੇ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਨਾ। ਮੈਂ ਤਾਂ ਕਾਜੂ ਬਦਾਮ ਹੀ ਪਾਉਂਦਾ ਹੁੰਦਾ, ਮੈਨੂੰ ਵਧੀਆ ਹੀ ਵਧੀਆ ਲੱਗਦੇ ਆ। ਇਹਨੂੰ ਐਨ ਚੰਗੀ ਤਰ੍ਹਾਂ ਹਿਲਾ ਲਓ, ਥੋੜ੍ਹਾ ਸੇਕ ਲਵਾ ਲਓ। ਸੇਕ ਲਵਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਉਤਾਰ ਲੈਣਾ ਇਹਨੂੰ, ਤਾਂ ਤੋਂ ਬਾਅਦ ਠੰਡਾ ਕਰਨਾ ਜਮਾਂ ਹੀ।
ਹੁਣ ਦੁੱਧ ਆਪਣਾ ਤਿਆਰ ਹੋ ਗਿਆ ਇਹ। ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਸਾਈਡਾਂ ਉੱਤੇ ਹੁਣ ਆਪਾਂ ਥੱਲੇ ਉਤਾਰ ਲਾਂਗੇ ਇਹਨੂੰ, ਠੀਕ ਆ। ਥੱਲੇ ਉਤਾਰ ਕੇ ਹੁਣ ਚੈੱਕ ਕਰ ਲੈਣਾ, ਥੋੜ੍ਹਾ ਜਿਹਾ ਗਾੜ੍ਹਾ ਜਿਹਾ ਹੋ ਗਿਆ, ਬਸ ਉਤਾਰ ਲਓ। ਤਿਆਰ ਆ ਪੂਰਾ ਇਹ। ਬਾਹਰ ਦੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿਓ ਯਾਰ, ਕੋਈ ਫਾਇਦਾ ਨਹੀਂ। ਘਰਾਂ ਬਣਾ ਕੇ ਤਿਆਰ ਕਰਕੇ ਖਾਓ, ਐਨ ਨਜ਼ਾਰਾ ਆਊਗਾ ਪੂਰਾ। ਨਾਲੇ ਆਪਾਂ ਨੂੰ ਪਤਾ ਹੁੰਦਾ ਕਿਆ ਪਾਇਆ ਵਿੱਚ, ਕਿਆ ਨਹੀਂ ਪਾਇਆ। ਬਾਹਰ ਦੀ ਚੀਜ਼ਾਂ ਦਾ ਬਸ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਪ੍ਰੋਫਿਟ ਚਾਹੀਦਾ ਲੋਕਾਂ ਨੂੰ, ਸਿਹਤ ਦਾ ਕੋਈ ਚੱਕਰ ਨਹੀਂ ਹੈ, ਜੋ ਹੁੰਦਾ ਹੋਣ ਜਾਣ ਦਿਓ ਕਿਸੇ ਨਾਲ। ਐਨ ਪੂਰਾ ਤਿਆਰ ਹੋ ਚੁੱਕਿਆ ਦੁੱਧ। ਹੁਣ ਆਪਾਂ ਥੱਲੇ ਉਤਾਰ ਲਾਂਗੇ ਇਹਨੂੰ 1-2 ਸੈਕਿੰਡ ਤੱਕ। ਥੱਲੇ ਉਤਾਰ ਲਿਆ, ਇਹਨੂੰ ਠੰਡਾ ਕਰ ਲਓ ਐਨ ਚੰਗੀ ਤਰ੍ਹਾਂ। ਠੰਡਾ ਕਰਨ ਤੋਂ ਬਾਅਦ ਫਿਰ ਤੁਸੀਂ ਜਿਸ ਵੀ ਆਪਣੇ ਕੱਪ 'ਚ ਜਾਂ ਕੁਲਫੀ ਵਾਲੇ ਫਰਮੇ ਆਉਂਦੇ ਆ, ਉਹਦੇ ਵਿੱਚ ਪਾ ਕੇ, ਡੱਕੇ ਪਾ ਕੇ ਕੁਲਫੀ ਵੀ ਜਮਾ ਸਕਦੇ ਆ ਜਾਂ ਸਿੱਧੀ ਆਈਸਕ੍ਰੀਮ ਜਮਾ ਲਓ। ਮੈਂ ਤਾਂ ਸਿੱਧੀ ਡੱਬੇ 'ਚ ਜਮਾਉਂਦਾ ਹੁੰਦਾ, ਠੀਕ ਆ। ਆਹ ਬਣ ਗਈ, ਆਹ ਦੇਖੋ ਹੁਣ ਰਿਜ਼ਲਟ, ਆਹ ਲਓ ਜੰਮ ਗਈ ਆਪਣੀ ਕੁਲਫੀ। ਦੇਖੋ ਐਂ ਸਹੀ ਐਨ ਹੈ ਚੀਜ਼।